Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਮਰੀਕਾ ਤੇ ਕੈਨੇਡਾ ਦੀ ਵਪਾਰਕ ਗੱਲਬਾਤ ਸੰਬੰਧੀ ਅਪਡੇਟ ਕਰਾਂਗੇ। ਦੂਜਾ, ਵੈਨਕੂਵਰ ਆਈਲੈਂਡ ਦੇ ਉੱਤੇ ਵਾਸ਼ਰੂਮ ਦੇ ਵਿੱਚ ਚੋਰੀ ਵੀਡੀਓ ਬਣਾਉਣ ਦਾ ਮਾਮਲਾ ਸੀ, ਉਹਦੇ 'ਚ ਅਪਡੇਟ ਆ। ਤੀਜਾ, ਫਿਰੌਤੀਆਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ। ਇੱਕ ਗੱਲਬਾਤ ਕਰਨੀ ਹੈ, BC ਦਾ ਇੱਕ ਪ੍ਰਾਈਵੇਟ ਕਾਲਜ ਬੰਦ ਹੋਇਆ ਤੇ CBSA ਵੱਲੋਂ ਅਮਰੀਕਾ ਤੋਂ ਕੈਨੇਡਾ ਆਉਣ ਵਾਲਿਆਂ ਲਈ ਖਾਸ ਸਲਾਹ ਦਿੱਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ ਕਿ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ, ਉਹਨਾਂ ਨੇ ਅੱਜ ਕਿਹਾ ਕਿ ਕੈਨੇਡਾ ਅਮਰੀਕਾ ਦੇ ਨਾਲ ਜਿਹੜੀ ਫਾਰਮਲ ਟ੍ਰੇਡ ਟਾਕ ਆ ਉਹ ਜਨਵਰੀ ਦੇ ਵਿੱਚ ਸ਼ੁਰੂ ਕਰਨਗੇ ਤਾਂ ਕਿ Canada US Mexico free trade agreement ਆ ਜਿਹੜਾ ਉਹਦੇ ਉੱਤੇ ਗੱਲਬਾਤ ਕੀਤੀ ਜਾ ਸਕੇ। ਜਨਵਰੀ ਦੇ ਵਿੱਚ ਹੁਣ ਇਹਦੀ ਗੱਲਬਾਤ ਕੀਤੀ ਗਈ ਹੈ। ਦੱਸਿਆ ਜਾ ਰਿਹਾ ਕਿ ਕੈਨੇਡਾ ਦੇ ਜਿਹੜੇ ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਨੇ ਆਪਣੇ ਡੋਮਿਨਿਕ ਲੈਬਲੌਂਕ, ਉਹ ਇਹਦਾ ਬਹੁਤਾ ਅਮਰੀਕਾ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨਗੇ ਇਸ ਟ੍ਰੇਡ ਡੀਲ ਦੇ ਸੰਬੰਧਿਤ ਜਾਂ ਜਿਹੜੇ ਇਹਦੇ ਨਾਲ ਸੰਬੰਧਿਤ ਇਸ਼ੂਜ਼ ਨੇ ਦੋਵਾਂ ਦੇਸ਼ਾਂ ਦੇ ਵਿਚਕਾਰ। ਇਹ ਕਿਉਂ ਗੱਲਬਾਤ ਹੋ ਰਹੀ ਆ? ਇਹ ਕਿਉਂਕਿ ਜਿਹੜਾ ਇਹ ਟ੍ਰੇਡ ਐਗਰੀਮੈਂਟ ਆ, ਇਹਦਾ ਇੱਕ ਪ੍ਰੋਸੈਸ ਆ, ਪਰ ਇਹਦੇ ਵਿੱਚ ਟੈਨਸ਼ਨ ਦੋਹਾਂ ਦੇਸ਼ਾਂ ਦੇ ਵਿਚਕਾਰ ਪਿਛਲੇ ਸਮੇਂ ਦੇ ਵਿੱਚ ਕਾਫੀ ਹੋ ਗਈ ਸੀ ਤੇ ਕੈਨੇਡਾ ਦੇ ਜਿਹੜੀਆਂ ਟ੍ਰੇਡ ਪਾਲਿਸੀਜ਼ ਨੇ ਜਾਂ ਜਿਹੜੇ ਟੈਰਿਫਸ ਇਹਨਾਂ ਦੇ ਉੱਤੇ ਲਾਏ ਗਏ ਆ, ਉਹ ਸਾਰੇ ਕੁਛ ਦੇ ਉੱਤੇ ਕਾਫੀ ਜ਼ਿਆਦਾ ਵੱਡਾ ਅਸਰ ਪਿਆ ਸੀ ਉਦੋਂ ਦੇ ਜਦੋਂ ਦੇ ਰਾਸ਼ਟਰਪਤੀ ਟਰੰਪ ਦੁਬਾਰਾ ਅਮਰੀਕਾ ਦੇ ਵਿੱਚ ਆਏ ਆ। ਅਮਰੀਕਾ ਦੀਆਂ ਕੰਪਲੇਂਟਸ ਸੀਗੀਆਂ ਕੈਨੇਡਾ ਦੇ ਬਾਰੇ। ਅਮਰੀਕਾ ਨੇ ਇਹ ਕਿਹਾ ਸੀ ਕਿ ਕੈਨੇਡਾ ਦੇ ਨਾਲ ਸਾਡੀ ਸਮੱਸਿਆ ਇਹ ਹੈ ਕਿ ਕੈਨੇਡਾ ਦੀ ਡੇਅਰੀ ਸਪਲਾਈ ਮੈਨੇਜਮੈਂਟ ਸਿਸਟਮ ਠੀਕ ਨਹੀਂ ਹੈ। ਦੂਜਾ, ਰੈਸਟ੍ਰਿਕਸ਼ਨ ਸੀਗੀਆਂ ਅਮਰੀਕਾ ਦੀ ਬੀਅਰ ਤੇ ਅਲਕੋਹਲ ਡਿਸਟ੍ਰੀਬਿਊਸ਼ਨ ਦੇ ਉੱਤੇ। ਕੈਨੇਡਾ ਦਾ ਜਿਹੜਾ ਡਿਜੀਟਲ ਲਾਜ਼ ਨੇ ਜਾਂ ਆਨਲਾਈਨ ਸਟ੍ਰੀਮਿੰਗ ਐਕਟ ਆ ਜਾਂ ਆਨਲਾਈਨ ਨਿਊਜ਼ ਐਕਟ ਆ, ਉਹਦੇ ਸੰਬੰਧੀ ਵੀ ਅਮਰੀਕਾ ਨੂੰ ਸਮੱਸਿਆ ਸੀ। ਕੈਨੇਡਾ ਨੇ ਆਪਣੀ ਡੇਅਰੀ ਦੇ ਉੱਤੇ ਪੋਜੀਸ਼ਨ ਜਿਹੜੀ ਮਾਰਕ ਕਾਰਨੀ ਨੇ ਕਲੀਅਰਲੀ ਕਹਿ ਦਿੱਤਾ ਕਿ ਕੈਨੇਡਾ ਆਪਣੀ ਜਿਹੜੀ ਸਪਲਾਈ ਮੈਨੇਜਮੈਂਟ ਸਿਸਟਮ ਇਹਨੂੰ ਪ੍ਰੋਟੈਕਟ ਕਰੂਗਾ, ਇਹਨੂੰ ਬਚਾਊਗਾ ਔਰ ਕੈਨੇਡਾ ਦੇ ਫਾਰਮਰਸ ਦੀ ਸਪੋਰਟ ਕਰੂਗਾ ਜੇ ਇਸ ਤਰੀਕੇ ਦੇ ਨਾਲ ਇਹ ਪ੍ਰਾਈਸ ਕੰਟਰੋਲ ਕਰਦੇ ਆ। ਕੈਨੇਡਾ ਜਿਹੜਾ ਟ੍ਰੇਡ ਟਾਕਸ ਹੈਗੀਆਂ ਉਹ ਇਧਰਲੇ ਪਾਸੇ ਨੂੰ ਨਹੀਂ ਦਊਗਾ। ਦੂਜਾ, ਡਿਜੀਟਲ ਤੇ ਜਿਹੜਾ ਪ੍ਰੋਵਿੰਸ਼ੀਅਲ ਇਸ਼ੂਜ਼ ਹੈਗੇ ਆ ਉਹਨਾਂ ਦੇ ਮਾਮਲੇ ਦੇ ਵਿੱਚ ਅਮਰੀਕਾ ਇਸ ਗੱਲ ਤੋਂ ਵੀ ਨਾ ਖੁਸ਼ ਆ ਕਿ ਜਿਹੜੇ ਕੈਨੇਡੀਅਨ ਲਾਜ਼ ਨੇ ਉਹ ਅਮਰੀਕਾ ਦੀਆਂ ਟੈਕ ਕੰਪਨੀਆਂ ਦੇ ਉੱਤੇ ਮਾੜਾ ਅਸਰ ਪਾ ਰਹੇ ਆ ਤੇ ਜਿਹੜੇ ਪ੍ਰੋਵਿੰਸ਼ੀਅਲ ਰੂਲਸ ਨੇ, ਖਾਸ ਕਰਕੇ ਅੰਟੈਰੀਓ ਦੇ, ਕੁਬੈਕ ਦੇ ਵਿੱਚ ਤਾਂ BC ਦੇ ਵਿੱਚ ਜਿਹੜੀਆਂ ਸਰਕਾਰ ਅਲਕੋਹਲ ਪਰਚੇਜ਼ ਨਾਲ ਸੰਬੰਧਿਤ ਆ, ਉਹਦਾ ਵੀ ਅਸਰ ਪੈ ਰਿਹਾ ਆ। ਵੱਡੀ ਤਸਵੀਰ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਕਿ ਇਹ ਕੋਆਪਰੇਸ਼ਨ ਦਾ ਮਾਮਲਾ ਹੈ, ਕਨਫਲਿਕਟ ਦਾ ਨਹੀਂ ਹੈ। ਮਾਰਕ ਕਾਰਨੀ ਨੇ ਕਿਹਾ ਕਿ ਜਿਹੜੇ ਟ੍ਰੇਡ ਡਿਸਪਿਊਟਸ ਨੇ ਇਹ ਵੱਡੀ ਇੱਕ ਜਿਹੜੀ ਕਹਿ ਲਓ ਕਿ ਉਹਦਾ ਗੱਲਬਾਤ ਦਾ ਵਿੱਚੋਂ ਨਿਕਲਣਗੇ ਤੇ ਨਾਰਥ ਅਮਰੀਕਾ ਟ੍ਰੇਡ ਦੀਆਂ। ਤੇ ਮੰਨਣਾ ਉਹਨਾਂ ਦਾ ਇਹ ਆ ਕਿ ਇਸ ਗੱਲਬਾਤ ਤੋਂ ਅਮਰੀਕਾ ਨੂੰ ਵੀ ਫਾਇਦਾ ਹੋਊਗਾ, ਕੈਨੇਡਾ ਨੂੰ ਵੀ ਫਾਇਦਾ ਹੋਊਗਾ। ਜਿਹੜੀਆਂ ਕੀ ਇੰਡਸਟਰੀਜ਼ ਨੇ ਆਟੋਮੋਬਾਈਲ ਦੇ ਉੱਤੇ ਜਾਂ ਸਟੀਲ ਤੇ, ਐਲੂਮੀਨੀਅਮ ਦੇ ਉੱਤੇ, ਐਨਰਜੀ ਦੇ ਉੱਤੇ, ਫੋਰੈਸਟਰੀ ਜਾਂ ਫੋਰੈਸਟ ਪ੍ਰੋਡਕਟਸ ਦੇ ਉੱਤੇ ਟੈਰਿਫ ਜਿਹੜਾ ਹੈਗਾ, ਉਹ ਜਿਹੜੀਆਂ ਟਾਕਸ ਨੇ ਇਹਦੇ ਉੱਤੇ ਕੀਤੀਆਂ ਜਾਣਗੀਆਂ। ਤੇ ਲੱਗਦਾ ਹੈ ਕਿ ਜਨਵਰੀ ਦੇ ਵਿੱਚ ਗੱਲ ਉਹ ਠੀਕ ਠਾਕ ਹੋ ਜੂਗੀ। ਬਹੁਤ ਵੱਡਾ ਅਸਰ ਇਹਦੇ ਉੱਤੇ ਪਿਆ। ਕੈਨੇਡਾ ਵੀ ਜਿਹੜਾ ਫੋਰੈਸਟ ਆਪਣੇ ਪ੍ਰੋਡਕਟ ਡੀਲਸ ਨੇ, ਮਾਰਕ ਕਾਰਨੀ ਨੇ ਕਿਹਾ ਇਹ ਵੀ ਇਹਨਾਂ ਦੇ ਉੱਤੇ ਜਿਹੜਾ ਐਗਰੀਮੈਂਟ ਕਰਨ ਦੇ ਲਈ ਰੈਡੀ ਹੈ। ਸੋ ਆਮ ਤੌਰ ਦੇ ਉੱਤੇ ਤੇ ਰਿਵਿਊ ਕੀਤਾ ਜਾਂਦਾ, ਪਰ ਹੁਣ ਕਿਉਂਕਿ ਹਾਲਤਾਂ ਖਾਸ ਨੇ, ਉਹਦੇ ਵਿੱਚ ਇਹ Canada US Mexico free trade agreement ਨੂੰ ਕਿੱਦਾਂ ਰਿਵਿਊ ਕੀਤਾ ਜਾਂਦਾ, ਇਹ ਜਨਵਰੀ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ, ਇੱਕ 2016 ਦੇ ਵਿੱਚ ਘਟਨਾ ਵਾਪਰੀ ਸੀ। 2016 ਦੇ ਵਿੱਚ ਪੁਲਿਸ ਨੇ ਇੱਕ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ। ਇਨਵੈਸਟੀਗੇਸ਼ਨ ਇਹ ਸੀਗੀ ਕਿ ਜਿਹੜਾ ਵਾਸ਼ਰੂਮ ਸੀ ਇੱਕ ਸੈਂਚ ਦੇ ਵਿੱਚ, ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉੱਥੇ ਮਾਰਕੀਟ ਦੇ ਵਿੱਚ ਜਿਹੜਾ ਉਹ ਦੱਸਿਆ ਉਹਨਾਂ ਨੂੰ ਚਾਰਜ ਕੀਤਾ ਗਿਆ ਸੀ 2019 ਦੇ ਵਿੱਚ ਕਿ ਕੋਈ ਇੱਕ ਬੰਦਾ ਵਾਸ਼ਰੂਮ ਦੇ ਵਿੱਚ ਉਸ ਮਾਰਕੀਟ ਦੇ ਚੋਰੀ ਉਹ ਜਿਹੜੀ ਫੋਟੋ ਜਾਂ ਵੀਡੀਓ ਬਣਾ ਕੇ ਇੱਕ ਰਸ਼ੀਅਨ ਵੈਬਸਾਈਟ ਦੇ ਉੱਤੇ ਅਪਲੋਡ ਹੋ ਗਈਆਂ ਸੀ। ਇਹ ਕੇਸ ਉਸ ਵੇਲੇ ਦਾ ਚਰਚਾ 'ਚ ਆ, ਗੱਲ ਬਹੁਤ ਪੁਰਾਣੀ ਆ, ਇਹਦੇ 'ਚ ਅਪਡੇਟਸ ਲਗਾਤਾਰ ਆਈਆਂ। ਗਰੋਸਰੀ ਸਟੋਰ ਵੈਨਕੂਵਰ ਆਈਲੈਂਡ ਦੇ ਉੱਤੇ, ਰੈੱਡ ਬਾਰਨ ਮਾਰਕੀਟ ਉਹਦਾ ਨਾਂ। ਹੁਣ ਅੱਜ ਜਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਸਹਿਮਤ ਹੋਇਆ ਕਿ ਅਸੀਂ 7.5 ਲੱਖ ਡਾਲਰ ਦੇਵਾਂਗੇ, ਕਿਉਂਕਿ ਜਿਹੜਾ ਲਾ ਸੂਟ ਸੀਗਾ ਜਿਹਦੇ ਵਿੱਚ ਕੁਝ ਔਰਤਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਫਿਲਮ ਕੀਤਾ ਗਿਆ ਬਾਥਰੂਮ ਦੇ ਅੰਦਰ, ਚੋਰੀ ਉਹ ਵੀਡੀਓ ਬਣਾ ਰਹੇ ਸੀ ਉਹਨਾਂ ਦੀ। ਇਹ ਜਿਹੜੀ ਫਿਲਮਿੰਗ ਕਰ ਰਿਹਾ ਸੀ ਬੰਦਾ ਮੈਥਿਊ ਨਾਂ ਦਾ ਵਿਅਕਤੀ, ਜਿਹੜਾ ਅਸਿਸਟੈਂਟ ਮੈਨੇਜਰ ਸੀ, ਮਤਲਬ ਹੁਣ ਤਾਂ ਨਹੀਂ, ਸਾਬਕਾ ਅਸਿਸਟੈਂਟ ਮੈਨੇਜਰ ਉਸੇ ਸਟੋਰ ਦੇ ਉੱਤੇ, ਉਹਨੇ ਬਾਥਰੂਮ ਦੇ ਵਿੱਚ ਇੱਕ ਕੈਮਰਾ ਲੁਕਾ ਦਿੱਤਾ ਸੀ ਤੇ ਉਸ ਕੈਮਰੇ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਉੱਥੋਂ ਉਹਨੇ ਵੀਡੀਓ ਬਣਾਈਆਂ, ਰਿਕਾਰਡ ਕੀਤੀਆਂ ਤੇ ਉਹਨੂੰ ਇੱਕ ਪ੍ਰਾਈਵੇਟ ਵੀਡੀਓ ਇੱਕ ਰਸ਼ੀਅਨ ਜਿਹੜੀ ਪੋਰਨੋਗ੍ਰਾਫੀ ਵੈਬਸਾਈਟ ਸੀ ਉਹਦੇ ਉੱਤੇ ਪਾ ਦਿੱਤਾ ਤੇ ਗੱਲਬਾਤ ਕਾਫੀ ਜ਼ਿਆਦਾ ਸੀਰੀਅਸ ਹੋ ਗਈ। ਦੋ ਇਸੇ ਸਟੋਰ ਦੇ ਸਾਬਕਾ ਮੁਲਾਜ਼ਮ ਸੀਗੇ, ਜੈਨੀਫਰ ਬੁੱਕ ਤੇ ਮੈਲਿਓਰ ਕਾਲਟਰ, ਉਹ ਦੋ ਬੰਦੇ ਅੱਗੇ ਆਏ, ਉਹਨਾਂ ਨੇ ਇਹ ਕਲਾਸ ਐਕਸ਼ਨ ਲਾਸੂਟ ਫਾਈਲ ਕੀਤਾ ਉਹਨਾਂ ਔਰਤਾਂ ਦੇ ਬਿਹਾਫ ਤੇ ਜਿਨ੍ਹਾਂ ਦੀ ਚੋਰੀ ਇਸ ਜਿਹੜਾ ਮਾਰਕੀਟ ਸੀਗੀ ਜਿਹਦੇ ਵਿੱਚ ਵੀਡੀਓ ਬਣਾਈ ਗਈ ਸੀ। ਉਹਦੇ ਤੋਂ ਬਾਅਦ ਫਿਰ ਜਿਹੜਾ ਕੇਸ ਸੀਗਾ, ਕ੍ਰਿਮੀਨਲ ਕੇਸ ਸੀ, ਉਹਨੂੰ ਕਨਵਿਕਟ ਕੀਤਾ ਗਿਆ। ਇਹ ਗੱਲ ਪਹੁੰਚਦੀ ਪਹੁੰਚਦੀ ਪਹੁੰਚ ਗਈ 2021 ਦੇ ਵਿੱਚ।
ਵੀ ਇਹਨੇ ਇਹ ਕੰਮ ਕੀਤਾ। ਉਹਨੇ ਮੰਨ ਲਿਆ ਵੀ ਮੈਂ ਚੋਰੀ ਦੇਖਦਾ ਸੀ ਤੇ ਰਿਕਾਰਡ ਕਰਦਾ ਸੀ। 8 ਔਰਤਾਂ ਨੂੰ ਉਹ ਮੰਨਿਆ ਕਿ ਮੈਂ ਉਹਨਾਂ ਦੇ ਜਿਹੜੀ ਉਸ ਕਿਸਮ ਦੀਆਂ ਗਲਤ ਤਸਵੀਰਾਂ ਸੀ ਉਹ ਉੱਥੇ ਜਿਹੜੀਆਂ ਲਈਆਂ ਜਾਂ ਵੀਡੀਓ ਬਣਾਈਆਂ। ਇਹਦੇ ਤੋਂ ਬਾਅਦ ਫਿਰ ਉਹਨੂੰ ਸਜ਼ਾ ਹੋਈ, 15 ਮਹੀਨੇ ਦੀ ਜੇਲ੍ਹ ਹੋਈ, 2 ਸਾਲ ਦੀ ਉਹਨੂੰ ਪ੍ਰੋਬੇਸ਼ਨ ਸੀਗੀ ਅਤੇ ਇਹ ਉਹਨੂੰ ਸਜ਼ਾ ਉਸ ਵੇਲੇ ਹੋ ਗਈ। ਕੋਰਟ ਦਾ ਜਿਹੜਾ ਡਿਸੀਜਨ ਸੀਗਾ ਉਹ ਸਟੋਰ ਦੇ ਅਗੇਂਸਟ ਸੀਗਾ। BC supreme court ਨੇ ਕਿਹਾ ਰੈੱਡ ਬਾਰਨ ਮਾਰਕੀਟ ਨੂੰ 7.5 ਲੱਖ ਡਾਲਰ ਹੁਣ 14 ਦਿਨਾਂ ਦੇ ਵਿੱਚ ਵਿੱਚ ਇਸ ਸੈਟਲਮੈਂਟ ਦੇ ਵਜੋਂ ਦੇਣੇ ਪੈਣਗੇ। ਹੋਊਗਾ ਕੀ ਇਹਦੇ ਵਿੱਚੋਂ 85,000 ਡਾਲਰ ਪੰਜਾਂ ਔਰਤਾਂ ਨੂੰ, ਹਰ ਇੱਕ ਨੂੰ ਇਕੱਲੇ ਇਕੱਲੇ ਨੂੰ 85-85 ਹਜ਼ਾਰ ਡਾਲਰ ਦਿੱਤਾ ਜਾਊਗਾ। 25,000 ਡਾਲਰ ਇੱਕ ਔਰਤ ਨੂੰ ਦਿੱਤਾ ਜਾਊਗਾ, ਉਹ ਔਰਤ ਜਿਹਦੇ ਇਮੇਜ ਰਿਕਾਰਡ ਕੀਤੇ ਗਏ ਸੀ ਪਰ ਉਹ ਆਨਲਾਈਨ ਸ਼ੇਅਰ ਨਹੀਂ ਕੀਤੇ ਗਏ। 15,000 ਡਾਲਰ ਉਹਨਾਂ ਦੋ ਜਣਿਆਂ ਨੂੰ ਦਿੱਤਾ ਜਾਊਗਾ ਜਿਨ੍ਹਾਂ ਨੇ ਇਹ ਕੇਸ ਲੜਿਆ ਤੇ ਬਾਕੀ ਦਾ ਪੈਸਾ ਜਿਹੜਾ ਉਹ ਲੀਗਲ ਫੀਸ ਦੇ ਵਿੱਚ ਚਲਿਆ ਜਾਊਗਾ। ਇਹਦੇ ਨਾਲ ਹੀ ਕੋਰਟ ਨੇ ਇਹ ਆਰਡਰ ਕੀਤਾ ਕਿ ਉਹ ਬੰਦਾ ਜਿਹੜਾ ਵੀਡੀਓ ਬਣਾਉਣ ਵਾਲਾ ਸੀ ਉਹ ਸਾਰੀਆਂ ਰਿਕਾਰਡਿੰਗਸ ਜਿਹੜੀਆਂ ਵਿਕਟਮ ਨੂੰ ਦਊਗਾ ਤੇ ਹਜੇ ਵੀ ਕੋਈ ਉਹਦਾ ਕਾਪੀਰਾਈਟ ਜਾਂ ਕੋਈ ਇਮੇਜਸ ਜਿਹੜੇ ਹੈਗੇ ਆ ਉਹਨਾਂ ਔਰਤਾਂ ਦੇ ਕੋਲ ਆ ਤੇ ਉਹਦੇ ਕੋਲ ਇਹਦਾ ਕੋਈ ਰਾਈਟ ਨਹੀਂ ਰਹੂਗਾ। ਸੋ ਜਿਹੜੇ ਵਿਕਟਮ ਦੀ ਸਪੋਰਟ ਆ ਉਹ ਦਿੱਤੀ ਗਈ ਆ। ਹੁਣ ਇਹ ਸਾਰੇ ਕੁਝ ਦੇ ਵਿੱਚ ਜਿਹੜਾ ਫੈਸਲਾ ਕੀਤਾ ਗਿਆ ਆ ਤੇ ਇਹ ਜਿਹੜਾ ਹੋਰ ਇਹਦੀਆਂ ਗੱਲਾਂ, ਰਿਟੇਲ ਤੇ ਵਰਕ ਪਲੇਸ ਦੇ ਉੱਤੇ ਜਿਹੜੇ ਵਾਸ਼ਰੂਮਸ ਨੇ ਇਹਨਾਂ ਦੇ ਕੇਸਿਸ ਕਈ ਸਾਹਮਣੇ ਆਉਂਦੇ ਆ। ਇਹ ਕੋਈ ਆਈਲੈਂਡ ਦੇ ਉੱਤੇ ਹੋਇਆ ਮਸਲਾ ਪਹਿਲਾ ਮਸਲਾ ਨਹੀਂ ਸੀ। ਕੈਨੇਡਾ ਦੇ ਵਿੱਚ ਕਈ ਵਾਰੀ ਕਸਟਮਰਸ ਨੇ ਇਸ ਤਰ੍ਹਾਂ ਦੇ ਜਿਹੜੇ ਚੋਰੀ ਛੁਪਾਏ ਕੈਮਰੇ ਆ ਉੱਥੇ ਲੁਕਾ ਕੇ ਰੱਖੇ ਉਹ ਲੱਭੇ ਆ ਤੇ ਬਾਅਦ ਦੇ ਵਿੱਚ ਅਦਾਲਤਾਂ ਨੇ ਇਹਨਾਂ ਨੂੰ ਬਹੁਤ ਸੀਰੀਅਸਲੀ ਇਹ ਸਾਰੇ ਕੁਛ ਨੂੰ ਲਿਆ। ਮੋਟਲ ਜਾਂ ਜਿਹੜੇ ਏਅਰਬੀਐਨਬੀ ਸਰਵੇਲੈਂਸ ਸਕੈਂਡਲ ਹੋਏ ਆ ਪਿਛਲੇ ਸਮੇਂ ਦੇ ਵਿੱਚ, ਕਈ ਜਿਮਸ ਦੇ ਵਿੱਚ ਜਾਂ ਫਿਟਨੈਸ ਸੈਂਟਰ ਦੇ ਵਿੱਚ ਜਿਹੜਾ ਸੀਗਾ ਇਹ ਕਈ ਇੱਕ ਨਹੀਂ ਕਈ ਇਨਸੀਡੈਂਟ ਇਹਦੇ ਨਾਲ ਸੰਬੰਧਿਤ ਹੋਏ ਆ। ਸਕੂਲ ਤੇ ਯੂਨੀਵਰਸਿਟੀ, ਕੈਨੇਡਾ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜਾਂ ਸਕੂਲਸ ਦੇ ਵਿੱਚ ਵੀ ਇਸ ਕਿਸਮ ਦੇ ਕੁਛ ਜਿਹੜੇ ਕੇਸ ਸਾਹਮਣੇ ਆਏ ਆ। ਹਾਲਾਂਕਿ ਸਜ਼ਾ ਦਿੱਤੀ ਗਈ, ਕੇਸ ਉਹਨਾਂ ਨੇ ਛੱਡਿਆ ਨਹੀਂ, ਸਾਰਾ ਕੁਝ ਕੀਤਾ, ਸਜ਼ਾ ਵੀ ਦਿੱਤੀ, 7.5 ਲੱਖ ਦਾ ਜੁਰਮਾਨਾ ਵੀ ਕੀਤਾ, ਪਰ ਅਜੇ ਵੀ ਕਿਹਾ ਜਾ ਰਿਹਾ ਵੀ ਇਹ ਕਾਨੂੰਨ ਹੋਰ ਜ਼ਿਆਦਾ ਸਖਤ ਹੋਣੇ ਚਾਹੀਦੇ ਆ। ਪਿਛਲੇ ਸਮੇਂ ਵਿੱਚ ਪੂਰੇ ਕੈਨੇਡਾ ਦੇ ਵਿੱਚ, ਖਾਸ ਕਰ ਉਹਦੇ ਵਿੱਚੋਂ ਜਿਹੜਾ ਇੱਥੇ ਫਰੇਜ਼ਰ ਵੈਲੀ ਜਾਂ ਲੋਅਰ ਮੇਨਲੈਂਡ ਦੇ ਵਿੱਚ, BC ਦੇ ਵਿੱਚ ਫਿਰੌਤੀ ਦੀਆਂ ਘਟਨਾਵਾਂ ਦੇ ਵਿੱਚ ਬਹੁਤ ਵਾਧਾ ਹੋਇਆ ਤੇ ਹੁਣ ਐਬਸਫੋਰਡ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਬਿਜ਼ਨਸ ਐਬਸਫੋਰਡ ਦੇ ਵਿੱਚ ਦੱਸਿਆ ਜਾ ਰਿਹਾ, ਉਹਦੇ ਉੱਤੇ ਰਾਤ ਨੂੰ ਗੋਲੀਆਂ ਚੱਲੀਆਂ ਔਰ ਇਹ ਜਿਹੜੀਆਂ ਗੋਲੀਆਂ ਚੱਲੀਆਂ ਇਸੇ ਬਿਜ਼ਨਸ ਦੇ ਉੱਤੇ ਦੂਜੀ ਵਾਰੀ ਚੱਲੀਆਂ। ਸੇਮ ਲੋਕੇਸ਼ਨ ਦੇ ਉੱਤੇ ਮਹੀਨੇ ਤੋਂ ਵੀ ਘੱਟ ਜਾਂ ਮਹੀਨੇ ਦੇ ਸਮੇਂ ਦੇ ਵਿਚਕਾਰ ਵਿਚਕਾਰ ਦੋ ਵਾਰੀ ਗੋਲੀਆਂ ਚੱਲ ਗਈਆਂ।
ਇਹ ਜਿਹੜੀਆਂ ਗੋਲੀਆਂ ਚੱਲੀਆਂ, ਇੱਕ ਟਰੱਕ ਤੇ ਟ੍ਰੇਲਰ ਰਿਪੇਅਰ ਬਿਜ਼ਨਸ ਆ ਉੱਥੇ ਕਿੰਗ ਰੋਡ ਦੇ ਉੱਤੇ ਕਲੀਅਰ ਬਰੁੱਕ ਰੋਡ ਦੇ ਨੇੜੇ ਦੱਸਿਆ ਜਾ ਰਿਹਾ। ਜਦੋਂ ਪੁਲਿਸ ਨੂੰ ਸੱਦਿਆ ਤਾਂ ਪੁਲਿਸ ਨੂੰ ਉੱਥੇ ਪਤਾ ਲੱਗਿਆ ਵੀ ਇੱਥੇ ਗੋਲੀਆਂ ਚੱਲੀਆਂ। ਲਗਭਗ 10:45 ਰਾਤ, ਬੁੱਧਵਾਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਤੇ ਉਹਦੇ ਤੋਂ ਬਾਅਦ ਫਿਰ ਪੁਲਿਸ ਇੱਕਦਮ ਉੱਥੇ ਚਲੇ ਗਈ ਤੇ ਜਿਹੜੀ ਐਕਸਟੋਰਸ਼ਨ ਸੀਗੀ, ਐਬਸਫੋਰਡ ਪੁਲਿਸ ਨੇ ਕਨਫਰਮ ਕੀਤਾ ਵੀ ਸ਼ੂਟਿੰਗ ਹੋਈ ਆ ਔਰ ਇਹ ਐਕਸਟੋਰਸ਼ਨ ਦੇ ਨਾਲ ਇਹਦਾ ਸੰਬੰਧਿਤ ਆ। ਮਤਲਬ ਇਹ ਆ ਕਿ ਕ੍ਰਿਮੀਨਲ ਅਸਲ ਦੇ ਵਿੱਚ ਜ਼ਬਰਦਸਤੀ ਡਰਾ ਧਮਕਾ ਕੇ ਉਸ ਬਿਜ਼ਨਸ ਦੇ ਮਾਲਕ ਤੋਂ ਪੈਸਾ ਲੈਣਾ ਚਾਹੁੰਦੇ ਆ, ਉਹ ਮਨਾ ਕਰ ਰਿਹਾ ਸੀ। ਸਸਪੈਕਟ ਜਿਹਨੂੰ ਅਰੈਸਟ ਕੀਤਾ ਗਿਆ, ਉਹਨੂੰ ਬੜਾ ਕੁਇਕਲੀ ਅਰੈਸਟ ਕੀਤਾ ਪੁਲਿਸ ਨੇ, ਆਇਡੈਂਟੀਫਾਈ ਕੀਤਾ ਉਹਨੂੰ। ਉਹਦਾ ਵਹੀਕਲ ਜਿਹੜਾ ਈਸਟਰਨ ਪਾਰਟ ਆਫ ਐਬਸਫੋਰਡ ਦੇ ਵਿੱਚ ਸੀਗਾ, ਡਰਾਈਵਰ ਇੱਕੋ ਹੀ ਸੀਗਾ ਉਹਦੇ ਵਿੱਚ, ਇਹਦਾ ਮਤਲਬ ਉਹੀ ਸੀਗਾ ਤੇ ਉਹਨੂੰ ਪੁਲਿਸ ਨੇ ਫੜ ਲਿਆ। ਆ ਗੋਲੀਆਂ ਚੱਲੀਆਂ ਪਰ ਕਿਸੇ ਦਾ ਨੁਕਸਾਨ ਨਹੀਂ ਹੋਇਆ, ਕਿਸੇ ਨੂੰ ਕੋਈ ਜ਼ਖਮੀ ਨਹੀਂ ਹੋਇਆ। ਬਿਜ਼ਨਸ ਦਾ ਡੈਮੇਜ ਬਹੁਤ ਹੋਇਆ। ਬਿਜ਼ਨਸ ਦੇ ਮਤਲਬ ਵਿੱਚ ਉਹਦੀਆਂ ਗੋਲੀਆਂ ਦੇ ਨਿਸ਼ਾਨ ਆ, ਉਹਦੀਆਂ ਜਿਹੜੀਆਂ ਵਿੰਡੋ ਸੀਗੀਆਂ ਉਹ ਟੁੱਟ ਗਈਆਂ, ਫਿਜ਼ੀਕਲ ਡੈਮੇਜ ਹੋਇਆ ਔਰ ਦੂਜਾ ਵੀ ਮਾਨਸਿਕ ਸੰਕਟ ਤਾਂ ਤੁਸੀਂ ਸੋਚ ਹੀ ਸਕਦੇ ਆ ਕਿ ਉਸ ਬੰਦੇ ਨੂੰ ਕਿੱਦਾਂ ਹੋਊਗਾ। ਜਿਹੜਾ ਮਾਲਕ ਆ ਉਹ ਡਰ ਦੇ ਵਿੱਚ ਰਹਿ ਰਿਹਾ। ਬਿਜ਼ਨਸ ਓਨਰ ਨੇ ਖਾਸ ਤੌਰ ਦੇ ਉੱਤੇ ਇਹ ਦੱਸਿਆ ਵੀ ਲਗਾਤਾਰ ਉਹ ਸਟ੍ਰੈਸ ਦੇ ਵਿੱਚ ਆ, ਸਿਕਿਉਰਿਟੀ ਕੈਮਰੇ ਵੱਲ ਨੂੰ ਦੇਖ ਰਿਹਾ, ਜੇ ਉਹ ਨਹੀਂ ਦੇਖ ਰਿਹਾ ਤਾਂ ਕੋਈ ਘਰ ਦਾ ਦੇਖ ਰਿਹਾ। ਉਹ ਘਰ ਦੇ ਚਾਹੁੰਦੇ ਆ ਵੀ ਇਹ ਘੜੀ ਅੱਖ ਲਾ ਲਵੇ ਤੇ ਕਿਉਂਕਿ ਐਕਸਟੋਰਸ਼ਨ ਦੇ ਥ੍ਰੈਟਸ ਨੇ, ਲਗਾਤਾਰ ਸਿਕਿਉਰਿਟੀ ਕੈਮਰੇ ਵੱਲ ਦੇਖੀ ਜਾ ਰਿਹਾ ਵੀ ਕੋਈ ਬਾਹਰ ਆਇਆ ਜਾਂ ਹੁਣ ਆਇਆ। ਔਰ ਉਹਦੇ ਕੰਮ ਕਰਨ ਵਾਲੇ ਜਿਹੜੇ ਬੰਦੇ ਸੀਗੇ, ਪੁਰਾਣਾ ਬਿਜ਼ਨਸ ਸੀਗਾ, ਉਹ ਕਹਿੰਦੇ 12 ਦੇ ਵਿੱਚੋਂ 7 ਮੁਲਾਜ਼ਮ ਕੰਮ ਛੱਡ ਗਏ। ਜਿਹੜੇ ਬਿਜ਼ਨਸ ਦੇ ਉੱਤੇ ਗੋਲੀਆਂ ਚੱਲਦੀਆਂ ਹੁਣ ਉੱਥੇ ਕੌਣ ਕੰਮ ਕਰੂਗਾ? ਔਰ 18 ਸਾਲ ਪੁਰਾਣਾ ਉਹਦਾ ਬਿਜ਼ਨਸ ਜਿਹੜਾ ਆ ਉਹ ਜਿਹੜਾ ਬੁਰੀ ਤਰ੍ਹਾਂ ਥੱਲੇ ਨੂੰ ਜਾ ਰਿਹਾ। ਪੁਲਿਸ ਹੁਣ ਕਹਿ ਰਹੀ ਹੈ ਕਿ ਐਬਸਫੋਰਡ ਪੁਲਿਸ, ਉਹਨਾਂ ਨੇ ਇੱਕ ਲੋਕਲ ਟਾਸਕ ਫੋਰਸ ਵੀ ਬਣਾਈ ਹੈ ਜਿਹੜੀ ਇਹ ਸਾਰੇ ਕੁਛ ਨਾਲ ਡੀਲ ਕਰਦੀ ਹੈ। ਦੇਖੋ ਉਹਦੇ ਵਿੱਚੋਂ ਕਿਹੜੇ ਨਤੀਜੇ ਨਿਕਲ ਕੇ ਸਾਹਮਣੇ ਆਉਂਦੇ ਆ। ਔਰ ਇਸੇ ਮਾਮਲੇ ਦੇ ਨਾਲ ਜੁੜੀ ਇੱਕ ਹੋਰ ਘਟਨਾ ਫਿਰੌਤੀਆਂ ਦੇ ਨਾਲ ਜਿਹੜੀ ਵਾਪਰੀ ਆ, ਇਹ ਲੈਂਗਲੀ ਆਰਸੀਐਮਪੀ ਨੇ ਇਨਵੈਸਟੀਗੇਸ਼ਨ ਕੀਤੀ ਆ। 2024 ਦੀ ਘਟਨਾ ਆ ਤੇ ਅਮਰੀਕਾ ਦੇ ਵਿੱਚ FBI ਦੇ ਨਾਲ ਰਲ ਕੇ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਆ ਤੇ ਕੈਲੀਫੋਰਨੀਆ ਦੇ ਸ਼ਹਿਰ ਫਰੈਜ਼ਨੋ ਤੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਦੱਸਿਆ ਜਾ ਰਿਹਾ ਕਿ ਪੁਲਿਸ ਨੂੰ 27 ਮਈ 2024 ਨੂੰ ਦੱਸਿਆ ਗਿਆ ਕਿ ਸਾਨੂੰ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਅਨਨੋਨ ਫੋਨ ਨੰਬਰ ਤੋਂ। ਇਹਦੇ ਤੋਂ ਬਾਅਦ ਫਿਰ ਪੁਲਿਸ ਨੇ ਉਹ ਕੇਸ ਨੂੰ ਦੇਖਿਆ ਕਿ ਔਰ ਕਈ ਮਹੀਨੇ ਲੰਬੀ ਉਹਨਾਂ ਦੀ ਇਨਵੈਸਟੀਗੇਸ਼ਨ ਚੱਲੀ। ਇਨਵੈਸਟੀਗੇਸ਼ਨ ਵੀ ਬਹੁਤ ਗੁੰਝਲਦਾਰ ਸੀਗੀ, ਜਿਹਦੇ ਵਿੱਚ ਕਈ ਐਵੀਡੈਂਸ ਉਹਨਾਂ ਨੇ ਇਕੱਠੇ ਕੀਤੇ ਤੇ ਉਹਦੇ ਤੋਂ ਬਾਅਦ ਇਨਵੈਸਟੀਗੇਸ਼ਨ ਤੋਂ ਉਹਨਾਂ ਨੇ ਜਸਮੀਤ ਸਿੰਘ ਨਾਂ ਦੇ ਇੱਕ ਵਿਅਕਤੀ ਨੂੰ ਆਇਡੈਂਟੀਫਾਈ ਕੀਤਾ ਵੀ ਇਹ ਅਸਲ ਦੇ ਵਿੱਚ ਮੇਨ ਸਸਪੈਕਟ ਜਾਂ ਕਥਿਤ ਜਿਹੜਾ ਮੁੱਖ ਦੋਸ਼ੀ ਆ, ਇਹਦੇ ਪਿੱਛੇ ਸਾਰੇ ਕੁਝ ਦੇ ਪਿੱਛੇ ਇਹ ਆ। ਉਹ ਅਮਰੀਕਾ ਦੇ ਵਿੱਚ ਸੀ। ਆਰਸੀਐਮਪੀ ਨੂੰ ਫਿਰ ਪਤਾ ਲੱਗਿਆ ਵੀ ਇਹ ਫਰੈਜ਼ਨੋ ਦੇ ਵਿੱਚ ਰਹਿ ਰਿਹਾ ਤੇ ਕੇਸ ਹੋਰ ਕੰਪਲਿਕੇਟਡ ਹੋ ਗਿਆ ਕਿਉਂਕਿ ਇਹਦੇ ਨਾਲ ਅੰਤਰਰਾਸ਼ਟਰੀ ਜਿਹੜਾ ਸਰਹੱਦ ਸੀ ਉਹਦਾ ਮਾਮਲਾ ਸੀ। ਆਰਸੀਐਮਪੀ ਨੇ ਫਿਰ ਐਫਬੀਆਈ ਦੇ ਨਾਲ ਰਲ ਕੇ ਕੰਮ ਕੀਤਾ ਤੇ ਉਹ ਜਿਹੜਾ ਉੱਥੇ ਉਹਨੂੰ ਉਹਨਾਂ ਨੇ ਫੜ ਲਿਆ ਤੇ ਆਰਸੀਐਮਪੀ ਜਿਹੜੀ ਹੈਗੀ ਆ ਉੱਥੇ ਉਹਨਾਂ ਨੇ ਉਹਨੂੰ ਫੜ ਲਿਆ। ਕ੍ਰਾਸ ਬਾਰਡਰ ਕੋਆਪਰੇਸ਼ਨ ਸੀਗੀ ਦੋਵਾਂ ਦੀ ਦੱਸਿਆ ਜਾ ਰਿਹਾ। ਫਰੈਜ਼ਨੋ ਜਿਹੜਾ ਕੈਲੀਫੋਰਨੀਆ ਦਾ ਇਲਾਕਾ ਹੈ, ਉਹ ਵੀ ਉਹ ਇਲਾਕਾ ਹੈ ਜਿੱਥੇ ਪੰਜਾਬੀਆਂ ਦੀ ਬਹੁਤ ਸੰਘਣੀ ਵਸੋਂ ਆ। ਉਹਨੂੰ ਹੁਣ ਉੱਥੇ ਚਾਰਜ ਲਾਏ ਗਏ ਆ ਉਹਦੇ ਉੱਤੇ America ਦੇ ਵਿੱਚ, ਕਿਉਂਕਿ ਉਹਨਾਂ ਦੀ ਆਪਣੀ ਜੁਰਿਸਡਿਕਸ਼ਨ ਦੇ ਵਿੱਚ, ਮਤਲਬ ਇੱਕ ਤਾਂ ਹੁੰਦਾ ਕਿ ਉਹਨੂੰ ਉੱਥੋਂ ਐਕਸਟਰਾਡਾਈਟ ਕੀਤਾ ਜਾਂਦਾ ਇੱਥੇ ਲਈ, ਪਰ ਉਹਨਾਂ ਨੇ ਉੱਥੇ ਹੀ ਉਹਦੇ ਉੱਤੇ ਚਾਰਜ ਲਾਏ ਆ। ਤੇ ਵੱਡੀ ਜਿਹੜੀ ਐਕਸਟੋਰਸ਼ਨ ਦੀ ਪ੍ਰੋਬਲਮ ਆ, ਖਾਸ ਕਰਕੇ ਸਾਊਥ ਏਸ਼ੀਅਨ ਕਮਿਊਨਿਟੀ ਦੀ, ਉਹਦੇ ਵਿੱਚ ਇਹ ਜਿਹੜਾ ਸਾਰਾ ਕੁਝ ਜੋੜਿਆ ਜਾ ਰਿਹਾ ਆ। ਉਹ ਇਸ ਵੇਲੇ ਜਸਮੀਤ ਸਿੰਘ ਪੁਲਿਸ ਦੀ ਕਸਟਡੀ ਦੇ ਵਿੱਚ ਆ, ਟਰਾਇਲ ਦੀ ਵੇਟ ਕਰ ਰਿਹਾ। ਜੇ ਕਨਵਿਕਸ਼ਨ ਹੋ ਗਈ, ਭਾਵ ਜੇ ਉਹ ਦੋਸ਼ੀ ਪਾਇਆ ਗਿਆ, ਤੁਹਾਨੂੰ 5 ਸਾਲ ਦੀ ਸਜ਼ਾ ਤੇ 2.5 ਲੱਖ ਡਾਲਰ ਦਾ ਜੁਰਮਾਨਾ ਕੀਤਾ ਜਾ ਸਕਦਾ। ਇੱਕ ਹੋਰ ਘਟਨਾ ਜਿਹੜੀ ਉਹ ਸਰੀ ਦੀ ਹੈ, ਇੱਥੇ ਦੀ ਹੈ। ਕਾਲਜ, ਇੱਕ ਪ੍ਰਾਈਵੇਟ ਕਾਲਜ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਇਹਨੂੰ ਬੰਦ ਕਰ ਦਿੱਤਾ ਗਿਆ ਹੁਣ, ਕਿਉਂਕਿ ਪ੍ਰੋਵਿੰਸ਼ੀਅਲ ਸਰਕਾਰ ਨੇ ਹੁਕਮ ਦਿੱਤਾ ਕਿ ਇੰਸਪੈਕਟਰਸ ਨੇ ਦੇਖਿਆ ਕਿ ਬਹੁਤ ਵੱਡੀ ਇਹਦੀ ਆਪਰੇਸ਼ਨ ਦੇ ਵਿੱਚ ਪ੍ਰੋਬਲਮਸ ਆ। ਕਾਲਜ ਜਿਹੜਾ ਬੰਦ ਕਿਉਂ ਕੀਤਾ ਗਿਆ? ਅਕਤੂਬਰ 8 ਨੂੰ ਜਿਹੜੀ ਪ੍ਰੋਵਿੰਸ ਆ, ਇਹਨਾਂ ਨੇ ਇਹਦਾ ਸਰਟੀਫਿਕੇਸ਼ਨ ਰਿਵੋਕ ਕਰਤੀ ਇਸ ਕਾਲਜ ਦੀ। ਉਹ ਚਾਹੀਦੀ ਹੁੰਦੀ ਹੈ ਜੇ ਤੁਸੀਂ ਕੋਈ ਫੁੱਲ ਟਾਈਮ ਕਰੀਅਰ ਪ੍ਰੋਗਰਾਮ ਚਲਾਉਣਾ ਆ ਤੇ ਜਾਂ ਤੁਸੀਂ ਮਤਲਬ ਇੰਟਰਨੈਸ਼ਨਲ ਸਟੂਡੈਂਟਸ ਨੂੰ ਉਹਨਾਂ ਤੋਂ ਫੀਸ ਕੋਈ ਚਾਰਜ ਕਰਨੀ ਹੈ, ਉਹ ਸਾਰੇ ਕੁਛ ਦੇ ਵਿੱਚ ਕੰਸਰਨ ਇਹ ਸੀ। ਸਤੰਬਰ ਦੇ ਵਿੱਚ ਬਹੁਤ ਸਾਰੇ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਸੀਗੇ, ਉਹ ਅੱਗੇ ਆਏ ਤੇ ਉਹਨਾਂ ਨੇ ਆ ਕੇ ਇੱਕ ਨਿਊਜ਼ ਗਰੁੱਪ ਨੂੰ ਦੱਸਿਆ ਵੀ ਜਿਹੜਾ ਕਾਲਜ ਉਹਨੂੰ ਮਿਸਲੀਡ ਕਰ ਰਿਹਾ, ਉਹਨਾਂ ਨੂੰ ਗੁੰਮਰਾਹ ਕਰ ਰਿਹਾ ਅਸਲ ਦੇ ਵਿੱਚ ਆਪਣੇ ਪ੍ਰੋਗਰਾਮ ਬਾਰੇ, ਆਪਣੇ ਵਰਕ ਪਲੇਸਮੈਂਟ ਬਾਰੇ। ਜਿਹੜੀ ਪੋਲੀਟੀਕਲ ਕੈਂਪੇਨ ਐਲੀਗੇਸ਼ਨ ਆ, ਸਟੂਡੈਂਟਸ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਉਹਨਾਂ ਨੇ ਉਹਨੂੰ ਇੱਕ ਕੰਜ਼ਰਵੇਟਿਵ ਪੋਲੀਟੀਕਲ ਕੈਂਪੇਨ ਦੇ ਹਿੱਸੇ ਵਜੋਂ ਕੰਮ ਕਰਨ ਦੇ ਮਜਬੂਰ ਕੀਤਾ, ਜਿਹਨਾਂ ਨੂੰ ਕਿਹਾ ਕਿ ਤੁਹਾਨੂੰ ਕੋਰਸ ਕ੍ਰੈਡਿਟ ਤਾਂ ਮਿਲਣੇ ਆ, ਇਹ ਮੈਂਡੇਟਰੀ ਨੇ, ਜੇ ਤੁਸੀਂ ਇਹਦੇ ਨਾਲ ਜਿਹੜਾ ਮਤਲਬ ਉਹਨਾਂ ਲਈ ਤੁਸੀਂ ਕੈਂਪੇਨਿੰਗ ਕਰੋਗੇ, ਵੀ ਘਰ ਘਰ ਜਾ ਕੇ ਡੋਰ ਟੂ ਡੋਰ ਉਹਨਾਂ ਦੇ ਫਲਾਇਰ ਵੰਡੋਗੇ ਉਸ ਪਾਰਟਿਕੂਲਰ ਕੈਂਡੀਡੇਟ ਦੇ ਜਿਹੜਾ ਕਿ ਕੰਜ਼ਰਵੇਟਿਵ ਆ, ਤੇ ਫਿਰ ਤੁਹਾਨੂੰ ਆਪਾਂ ਜਿਹੜੇ ਆ ਕੋਰਸ ਕ੍ਰੈਡਿਟ ਉਹ ਦੇ ਦਾਂਗੇ। ਸੋ ਸਟੂਡੈਂਟਸ ਕਹਿੰਦੇ ਆ ਉਹਨਾਂ ਨੇ ਮਤਲਬ ਕੀਤਾ ਗਿਆ, ਜਿਹੜੇ 2 ਹਫ਼ਤੇ ਉਹਨਾਂ ਨੇ ਐਨਵੈਲਪ ਫੋਲਡ ਕੀਤੇ, ਡੋਰ ਨੌਕ ਕੀਤੇ ਜਾਂ ਉਹਨਾਂ ਨੇ ਜਿਹੜੀ ਕੈਂਪੇਨ ਆਫਿਸ ਦੇ ਵਿੱਚ ਕੰਮ ਕੀਤਾ, ਤੇ ਉਹਨਾਂ ਨੂੰ ਫਿਰ ਉਹ ਕੰਮ ਕਰਨ ਤੋਂ ਬਾਅਦ ਜਿਹੜੀਆਂ ਉਹ ਫੋਟੋ ਸੀਗੀਆਂ, ਉਹ ਸਬੂਤ ਵਜੋਂ ਅਟੈਂਡੈਂਸ ਦੇ ਲਈ ਕਾਲਜ ਸਟਾਫ ਨੂੰ ਭੇਜਣੀਆਂ ਪਈਆਂ। ਹੁਣ ਉਹ ਜਿਹੜੇ ਜਿੰਨੇ ਸਬੂਤ ਨੇ, ਉਹ ਸਾਰੇ ਜਿਹੜੀ ਗੱਲ ਸਟੂਡੈਂਟ ਕਹਿੰਦੇ ਆ ਉਸ ਗੱਲ ਨੂੰ ਸਪੋਰਟ ਕਰਦੇ ਆ, ਵੀ ਉਹ ਗੱਲ ਲੱਗਦੀ ਆ ਕਿ ਜਿਹੜੀਆਂ ਸਾਰੀਆਂ ਤਸਵੀਰਾਂ ਦੱਸਦੇ ਆ ਕਿ ਉਹਨਾਂ ਨੇ ਇਹ ਕੈਂਪੇਨ ਦਾ ਕੰਮ ਕੀਤਾ ਤੇ ਉਹਨਾਂ ਨੂੰ ਇਹ ਕਿਹਾ ਕਿ ਮੈਂਡੇਟਰੀ ਆ, ਇਹ ਜ਼ਰੂਰੀ ਆ। ਸੋ ਇਹ ਹੁਣ ਵੀ ਇਹਦੇ ਨਾਲ ਤੁਹਾਡੀ PR ਹੋ ਸਕਦੀ ਆ। ਕਾਲਜ ਤੇ ਜਿਹੜੇ ਕੈਂਡੀਡੇਟ ਸੀਗੇ, ਉਹਨਾਂ ਨੇ ਕਿਹਾ ਵੀ ਸਟੂਡੈਂਟਸ ਨੂੰ ਵੀ ਅਸੀਂ ਫੋਰਸ ਨਹੀਂ ਕੀਤਾ ਇਹਨਾਂ ਨੂੰ। ਸੋ ਮਾਮਲਾ ਜਿਹੜਾ ਕਾਫੀ ਸਾਹਮਣੇ ਆ ਗਿਆ, ਪਰ ਅਲਟੀਮੇਟਲੀ ਇਹਨੂੰ ਕਾਲਜ ਨੂੰ ਬੰਦ ਕਰਨਾ ਪਿਆ। ਜਿਹੜੀ ਫਿਰ ਪ੍ਰੋਵਿੰਸ ਦੇ ਕੋਲ ਮਾਮਲਾ ਪਹੁੰਚਿਆ, ਜਿਹੜੇ ਪ੍ਰੋਵਿੰਸ਼ੀਅਲ ਇੰਸਪੈਕਟਰਸ ਨੇ, ਉਹਨਾਂ ਨੇ ਦੇਖਿਆ ਤਾਂ ਉਹਨਾਂ ਨੂੰ ਕਈ ਵਾਇਓਲੇਸ਼ਨ ਉੱਥੇ ਪਤਾ ਲੱਗੀਆਂ। ਇੱਕ ਤਾਂ ਜਿਹੜੀ ਕਿ ਵਰਕ ਪਲੇਸਮੈਂਟ ਆ, ਉਹ ਕੋਰਸ ਜਿਹੜੇ ਉਹਦੇ ਲਰਨਿੰਗ ਗੋਲਸ ਨੇ ਜਾਂ ਜਿਹੜਾ ਕੰਮ ਉਹਦਾ ਹੈਗਾ ਕੀਤਾ ਜਾ ਰਿਹਾ, ਉਹਦੇ ਨਾਲ ਉਹ ਸੰਬੰਧਿਤ ਨਹੀਂ ਹੈ। ਦੂਜਾ, ਜਿਨ੍ਹਾਂ ਸਟੂਡੈਂਟਸ ਨੂੰ ਉੱਥੇ ਦਾਖਲਾ ਦਿੱਤਾ ਗਿਆ, ਉਹ ਦਾਖਲੇ ਦੀਆਂ ਸ਼ਰਤਾਂ ਨੂੰ ਵੀ ਪੂਰੀਆਂ ਨਹੀਂ ਕਰਦੇ, ਕਈਆਂ ਨੂੰ ਉਹਨਾਂ ਨੂੰ ਦਾਖਲ ਕਰ ਲਿਆ ਗਿਆ। ਇਹ ਵੀ ਦੱਸਿਆ ਗਿਆ ਕਿ ਜਿਹਦੇ ਵਿੱਚ ਮਤਲਬ ਬੱਚਿਆਂ ਨੂੰ ਕੋਈ ਇਮੀਗ੍ਰੇਸ਼ਨ ਨਾਲ ਸੰਬੰਧਿਤ ਧਮਕੀਆਂ ਵੀ ਦਿੱਤੀਆਂ ਗਈਆਂ। ਸਟੂਡੈਂਟ ਤੇ ਉਹਦਾ ਅਸਰ ਇਹ ਆ ਕਿ ਸਟੂਡੈਂਟ ਨੇ ਕਿਸੇ ਨੇ 10,000 ਦਿੱਤਾ ਤੇ ਕਿਸੇ ਨੇ $15,000 ਦਿੱਤਾ 2 ਸਾਲ ਇਸ ਕਾਲਜ ਦੇ ਵਿੱਚ ਪੜ੍ਹਨ ਦੇ ਲਈ। ਜਦੋਂ ਉਹ ਹੁਣ ਟਿਊਸ਼ਨ ਰਿਫੰਡ ਮੰਗ ਰਹੇ ਆ, ਉਹ ਮਤਲਬ ਮਿਲ ਨਹੀਂ ਰਿਹਾ, ਉਹਨਾਂ ਦੀ ਲਿਵਿੰਗ ਕਾਸਟ ਜਾਂ ਜਿਹੜੀ ਦੂਜੀ ਸਟ੍ਰੈਸ ਆ ਉਹ ਆ। ਹੁਣ ਕਿਹਾ ਇਹ ਜਾ ਰਿਹਾ ਕਿ ਇਹਦਾ ਕੋਈ ਨਾ ਕੋਈ ਸਖਤੀ ਵਰਤੀ ਜਾਣੀ ਚਾਹੀਦੀ ਹੈ ਇਹ ਸਾਰੇ ਕੁਛ ਦੇ ਉੱਤੇ, ਜਿਹੜੇ ਖਾਸ ਤੌਰ ਦੇ ਉੱਤੇ ਪ੍ਰਾਈਵੇਟ ਕਾਲਜ ਨੇ। ਹੁਣ ਇਹ ਬੰਦ ਹੋਣ ਦੇ ਨਾਲ ਉਹਨਾਂ ਸਟੂਡੈਂਟਸ ਦੀ ਪੜ੍ਹਾਈ ਦੇ ਉੱਤੇ ਸਿੱਧਾ ਅਸਰ ਪੈ ਰਿਹਾ, ਉਹਨਾਂ ਦੇ ਸਟੱਡੀ ਪਰਮਿਟ ਦੇ ਉੱਤੇ ਅਸਰ ਪੈ ਰਿਹਾ ਤੇ ਇਮੀਗ੍ਰੇਸ਼ਨ ਅਥਾਰਟੀਜ਼ ਨੂੰ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਸਟੂਡੈਂਟਸ ਨੂੰ ਕਿਸੇ ਹੋਰ ਸਕੂਲ ਦੇ ਵਿੱਚ ਜਿਹੜਾ ਟਰਾਂਸਫਰ ਕੀਤਾ ਜਾਵੇ ਜਾਂ ਇਹਨਾਂ ਦੀ ਜਿੰਨੀ ਹੋ ਸਕਦੀ ਹੈ ਮਦਦ ਕੀਤੀ ਜਾਵੇ। CBSA ਨੇ ਇੱਕ ਸਲਾਹ ਦਿੱਤੀ ਆ, ਐਡਵਾਈਸ ਦਿੱਤੀ ਆ, ਕੈਨੇਡਾ ਬਾਰਡਰ ਸਰਵਿਸ ਏਜੰਸੀ ਨੇ ਗਾਈਡੈਂਸ ਦਿੱਤੀ ਆ ਇੱਕ, ਮਤਲਬ ਉਹਨਾਂ ਨੇ ਜਿਹੜੇ ਕੈਨੇਡੀਅਨ ਨੇ ਜਿਹੜੇ ਆਪਣਾ ਹੌਲੀਡੇ ਇੱਧਰ America ਵਾਲੇ ਪਾਸੇ ਜਾਣਾ ਚਾਹੁੰਦੇ ਆ ਰੋਡ ਟ੍ਰਿਪਸ ਦੇ ਰਾਹੀਂ ਜਾਂ ਫਲਾਈਟ ਦੇ ਰਾਹੀਂ, ਤੇ ਉਹਨਾਂ ਨੂੰ ਤੁਹਾਨੂੰ ਡਿਲੇ ਨਾ ਹੋਵੇ ਜਾਂ ਕੋਈ ਤੁਹਾਨੂੰ ਜੁਰਮਾਨੇ ਨਾ ਹੋਣ ਜਾਂ ਤੁਸੀਂ ਕਿਸੇ ਬਾਰਡਰ ਦੇ ਉੱਤੇ ਪ੍ਰੋਬਲਮ ਨਾ ਹੋਵੇ, ਤਾਂ ਉਹਨਾਂ ਨੇ ਕਿਹਾ ਵੀ ਕੁਛ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਪਊਗਾ। ਖਾਸ ਤੌਰ ਦੇ ਉੱਤੇ ਹੁਣ ਕਿਉਂਕਿ ਖਾਣ ਪੀਣ ਦੇ ਆਹ ਦਿਨ ਨੇ ਤੇ ਫੂਡ ਆ ਜਿਹੜਾ ਉਹ ਤੁਸੀਂ ਵਾਪਸ ਨਹੀਂ ਲਿਆ ਸਕਦੇ। ਜਿਹੜਾ ਲੈਫਟ ਓਵਰ ਕੋਈ ਬਚ ਗਿਆ ਤੁਹਾਡਾ ਜਾਂ ਘਰ ਦਾ ਬਣਿਆ ਫੂਡ ਆ ਜਿਹਦੇ ਵਿੱਚ ਕੋਈ ਟਰਕੀ ਆ ਜਾਂ ਪੋਲਟਰੀ ਆ, ਉਹ ਤੁਸੀਂ ਵਾਪਸ ਕੈਨੇਡਾ ਨਹੀਂ ਲਿਆ ਸਕਦੇ, ਕਿਉਂਕਿ ਇੱਥੇ ਕਈ ਵਾਰੀ ਬਹੁਤੇ ਲੋਕ ਬਾਰਡਰ ਟੱਪ ਕੇ ਦੂਜੇ ਪਾਸੇ ਪਾਰਟੀ ਕਰਦੇ ਖਾਂਦੇ ਪੀਂਦੇ ਆ। ਜਿਹੜਾ ਬਚ ਗਿਆ ਸਮਾਨ ਕਾਰ 'ਚ ਰੱਖਿਆ ਤੇ ਆਪਣੇ ਘਰ ਨੂੰ ਲਿਆਉਣਾ ਚਾਹੁੰਦੇ ਆ, ਉਹ ਤੁਸੀਂ ਨਹੀਂ ਲਿਆ ਸਕਦੇ। ਤੇ ਖਾਸ ਤੌਰ ਦੇ ਉੱਤੇ ਕੋਈ ਵੀ ਜਿਹੜਾ ਪੋਲਟਰੀ ਪ੍ਰੋਡਕਟ ਆ ਉਹ ਕਮਰਸ਼ੀਅਲੀ ਪੈਕਡ ਹੋਣਾ ਚਾਹੀਦਾ ਔਰ ਕਮਰਸ਼ੀਅਲੀ ਪੈਕਡ ਹੋਣਾ ਚਾਹੀਦਾ ਤੇ ਉਹਦੇ ਉੱਤੇ ਕਲੀਅਰਲੀ ਲੇਬਲ ਕੀਤਾ ਹੋਣਾ ਚਾਹੀਦਾ। ਦੂਜਾ ਇਹ ਆ, ਉਹ ਕਹਿੰਦੇ ਇਹ ਵੀ ਦੇਖੋ ਕਿ ਕਿਹੜੀਆਂ ਚੀਜ਼ਾਂ ਦੇ ਉੱਤੇ ਪਾਬੰਦੀ ਆ ਜਾਂ ਕਿਹੜੀਆਂ ਰਿਸਟ੍ਰਿਕਟਡ ਨੇ। ਸੋ ਤੁਹਾਨੂੰ CBSA ਦੀ ਲਿਸਟ ਆ ਇੱਕ, ਜਿਹਦੇ ਉੱਤੇ ਰਿਸਟ੍ਰਿਕਟਡ ਜਾਂ ਪ੍ਰੋਹਿਬਿਟਡ ਚੀਜ਼ਾਂ ਦੀ ਲਿਸਟ ਆ, ਜਿਵੇਂ ਕੋਈ ਹਥਿਆਰ ਆ, ਵੈਪਨ ਆ, ਜਾਂ ਕੋਈ ਮਤਲਬ ਇਲੀਗਲ ਡਰੱਗ ਆ ਜਾਂ ਕੋਈ ਭੰਗ ਆ, ਜਿਹੜਾ ਬਾਰਡਰ ਕ੍ਰਾਸ ਕਰਨ ਦੇ ਲਈ ਉਹਦੀ ਆਗਿਆ ਨਹੀਂ ਹੈ। ਸੋ ਉਹਨਾਂ ਚੀਜ਼ਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਉਹ ਕਹਿੰਦੇ ਪਹਿਲਾਂ ਪੜ੍ਹ ਲਓ ਤੇ ਰੂਲਸ ਦੇਖ ਲਓ। ਔਰ ਜਿਹੜੇ ਗਿਫਟ ਆ ਉਹਦੇ ਲਈ ਵੀ ਖਾਸ ਰੂਲ ਹੁੰਦੇ ਆ।
ਵੀ ਜਿਹੜੇ ਗਿਫਟਸ ਨੇ ਉਹ ਅਨਰੈਪ ਹੋਣੇ ਚਾਹੀਦੇ ਆ, ਬੈਗ ਦੇ ਵਿੱਚ ਰੱਖੇ ਹੋਣੇ ਚਾਹੀਦੇ ਆ, ਤਾਂ ਕਿ ਜਿਹੜਾ ਬਾਰਡਰ ਆਫੀਸਰ ਇੰਸਪੈਕਟ ਕਰ ਸਕੇ, ਦੇਖ ਸਕੇ ਉਹਨੂੰ ਜਦੋਂ ਵੀ ਉਹਨੂੰ ਲੋੜ ਪੈਂਦੀ ਆ। ਜੇ ਤੁਸੀਂ ਗਿਫਟ ਰੈਪ ਕਰਕੇ ਲੈ ਕੇ ਆਏ ਹੋ, ਡਿਲੇ ਹੋ ਸਕਦਾ ਇੰਸਪੈਕਸ਼ਨ ਦੇ ਵਿੱਚ, ਉਹਨੂੰ ਖੋਲ੍ਹਣਾ ਪਊਗਾ ਜਾਂ ਤੁਹਾਨੂੰ ਹੋਰ ਵੀ ਕੁਝ ਕੀਤਾ ਜਾ ਸਕਦਾ। ਜਿਹੜੀ ਫਾਇਰ ਵਰਕਸ ਨੇ, ਉਹਦੇ ਲਈ ਤੁਹਾਨੂੰ ਪਰਮਿਸ਼ਨ ਚਾਹੀਦੀ ਹੈ। ਜੇ ਫਾਇਰ ਵਰਕਸ ਜਾਂ ਤੁਸੀਂ ਕੈਨੇਡਾ ਤੋਂ ਬਾਹਰੋਂ ਕੁਝ ਲਿਆਉਂਦੇ ਹੋ, ਤੁਹਾਡੇ ਕੋਲੇ ਪਰਮਿਟ ਚਾਹੀਦਾ ਤੇ ਉਹ ਜਿਹੜੇ ਪਟਾਕੇ ਵਗੈਰਾ ਨੇ ਉਹ ਕੈਨੇਡਾ ਦੇ ਵਿੱਚ ਅਪਰੂਵ ਹੋਣੇ ਚਾਹੀਦੇ ਆ। ਸੋ ਤੁਹਾਡੀ ਪਰਸਨਲ ਐਗਜ਼ੰਪਸ਼ਨ ਲਿਮਿਟਸ ਵੀ ਹੁੰਦੀਆਂ ਆ, ਤੁਹਾਨੂੰ ਉਹਦਾ ਵੀ ਜਿਹੜਾ ਖਿਆਲ ਰੱਖਣਾ ਚਾਹੀਦਾ ਆ। ਕੈਨੇਡੀਅਨਸ ਜਿਹੜੇ ਹੁੰਦਾ ਕਿ ਕੁਛ ਕੁਛ ਹੱਦ ਤੱਕ ਕੁਛ ਕੀਮਤ ਦਾ ਸਮਾਨ ਤੁਸੀਂ ਆਪਣੇ ਨਾਲ ਡਿਊਟੀ ਫ੍ਰੀ ਤੋਂ ਲਿਆ ਸਕਦੇ, ਜਿਹਦੇ 'ਚ ਕੁਛ ਥੋੜ੍ਹੀ ਜਿਹੀ ਸ਼ਰਾਬ ਵੀ ਹੁੰਦੀ ਆ, ਟੋਬੈਕੋ ਵੀ ਹੁੰਦਾ, ਜਾਂ ਕਿੰਨਾ ਚਿਰ ਤੁਸੀਂ ਉੱਥੇ ਰਹੇ ਆ ਉਹਦੇ ਹਿਸਾਬ ਦੇ ਨਾਲ ਤੁਸੀਂ ਸਮਾਨ ਲਿਆ ਸਕਦੇ। ਜੇ ਤੁਸੀਂ ਉਹ ਲਿਮਿਟ ਨੂੰ ਕ੍ਰਾਸ ਕਰ ਲੈਂਦੇ, ਫਿਰ ਵੀ ਤੁਹਾਨੂੰ ਟੈਕਸ ਜਿਹੜੀ ਪੈਨਲਟੀ ਲੱਗ ਸਕਦੀ ਆ। ਸੋ ਡਿਕਲੇਅਰ ਕਰੋ ਸਾਰਾ ਕੁਝ ਜੋ ਕੁਝ ਤੁਸੀਂ ਉੱਥੋਂ ਲੈ ਕੇ ਆਉਂਦੇ ਆ ਤੇ ਉਹਦੇ ਤੋਂ ਬਾਅਦ ਹੀ ਫਿਰ ਤੁਸੀਂ ਜਿਹੜਾ ਆਪਣਾ ਔਰ ਆਪਣੇ ਜਿਹੜੇ ਕਾਗਜ਼ ਪੱਤਰ ਆ ਉਹ ਵੀ ਦੱਸ ਰਹੇ ਆ ਕੋ ਲੈ ਕੇ ਜਾਓ। ਡਾਕੂਮੈਂਟ ਤੁਹਾਡੇ ਕੋਲ ਰੈਡੀ ਹੋਣੇ ਚਾਹੀਦੇ ਬਾਰਡਰ ਆਫੀਸਰਸ ਦੇ ਲਈ, ਤੁਹਾਡਾ ਪਾਸਪੋਰਟ, ਕੋਈ ਤੁਹਾਡਾ ਸਿਟੀਜ਼ਨਸ਼ਿਪ ਕਾਰਡ, PR card, ਕੋਈ ਬਰਥ ਸਰਟੀਫਿਕੇਟ ਆ ਜਾਂ ਕੋਈ ਹੋਰ ਚੀਜ਼ ਆ, ਉਹ ਤੁਹਾਡੇ ਕੋਲ ਰੈਡੀ ਹੋਣੇ ਚਾਹੀਦੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।